ਨਮੋ ਨਾਰਾਇਣ, ਨਮੋ ਨਾਰਾਇਣ। ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਪ੍ਰਣਾਮ। ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਪਿੰਡ ਰਾਈਆ ਦੇ ਵਿੱਚ ਬੜੀ ਦੇਰ ਤੋਂ ਗੁੱਗਾ ਨੌਮੀ ਦਾ ਮੇਲਾ ਲੱਗਦਾ ਹੈਗਾ, ਜੋ ਕਿ ਬਹੁਤ ਮਸ਼ਹੂਰ ਹੈ, ਪੰਜਾਬ ਦੇ ਵਿੱਚ ਵੱਡਾ ਮੇਲਾ ਹੈਗਾ। ਸੋ ਇਸ ਦਾ ਇਤਿਹਾਸ ਹੈਗਾ ਜਿਹੜਾ, ਬਹੁਤ ਪੁਰਾਣਾ ਇਤਿਹਾਸ ਹੈਗਾ ਵੀ 1212 ਬਿਕਰਮੀ ਈਸਵੀ ਦੇ ਵਿੱਚ ਬਾਬਾ ਸੁਖਰਾਮ ਜੀ ਨੇ ਆ ਕੇ ਪਿੰਡ ਰਾਈਆ ਦੀ ਮੋੜੀ ਗੱਡੀ ਸੀ, ਜੋ ਕਿ ਬੜੇ ਹੀ ਸ਼ਕਤੀਵਾਨ ਸਨ, ਬੜੇ ਹੀ ਉਹਨਾਂ ਕੋਲ ਰਿੱਧੀਆਂ ਸਿੱਧੀਆਂ ਪ੍ਰਾਪਤ ਸਨ। ਉਹਨਾਂ ਨੇ ਆਪਦੀ ਸ਼ਕਤੀ ਨਾਲ ਹੀ ਇਹ ਪਿੰਡ ਵਸਾਇਆ ਸੀ। ਸੋ ਇਸ ਕਰਕੇ ਸਾਡਾ ਪਿੰਡ ਬਹੁਤ ਧਰਮਾਤਮਾ ਪਿੰਡ ਹੈਗਾ, ਧਰਮ ਕਰਮ ਦੇ ਨਾਲ ਜੁੜਿਆ ਹੋਇਆ ਹੈ। ਜਿਹੜਾ ਗੁੱਗਾ ਨੌਮੀ ਦੇ ਨਾਲ ਇਸ ਦਾ ਸੰਬੰਧ ਹੈਗਾ, ਸੋ ਉਹ ਗੁੱਗਾ ਜਾਹਰ ਪੀਰ ਜੀ ਜਦੋਂ ਆਪਦੀ ਲੜਾਈ ਜਿੱਤ ਕੇ ਚੱਲੇ, ਉਹਦੀ ਮਾਂ ਦੇ ਭਰਾਵਾਂ ਨੂੰ ਉਹਨੇ ਮਾਰਤਾ ਸੀ ਲੜਾਈ ਦੇ ਵਿੱਚ, ਜਾਂ ਮਾਸੀ ਦੇ ਪੁੱਤਾਂ ਨੂੰ। ਤਾਂ ਉਹਦੀ ਮਾਤਾ ਨੇ ਕਿਹਾ ਵੀ ਮੇਰੇ ਤੂੰ ਜੇ ਜੰਮਿਆ ਪਿਆ ਹੈਗਾ ਤਾਂ ਆਪਦੇ ਭਰਾਵਾਂ ਨੂੰ ਮਾਰਿਆ ਇੱਕ ਰਾਜ ਪਿੱਛੇ, ਤੂੰ ਜੇ ਮੇਰੀ ਕੁੱਖੋਂ ਜੰਮਿਆ ਤਾਂ ਜਾ ਕੇ ਧਰਤੀ 'ਚ ਜਿਉਂਦਾ ਦਫਨ ਹੋ ਜਾ। ਉੱਥੋਂ ਉਹ ਚੱਲਿਆ ਤਾਂ ਉਹ ਰਾਜਸਥਾਨ ਨੂੰ ਜਾਂਦਾ ਹੋਇਆ ਇੱਥੇ ਬਾਬਾ ਸੁਖਰਾਮ ਜੀ ਕੋਲ ਆ ਗਿਆ। ਬਾਬਾ ਸੁਖਰਾਮ ਜੀ ਨੂੰ ਉਹਨਾਂ ਨੇ ਪੁੱਛਿਆ ਵੀ ਮੇਰਾ ਕਿਵੇਂ ਕਲਿਆਣ ਹੋਵੇਗਾ? ਉਹਨਾਂ ਨੇ ਕਿਹਾ ਵੀ ਤੂੰ ਬਠਿੰਡੇ ਜਾ ਹਾਜੀ ਰਤਨ ਪੀਰ ਕੋਲੇ, ਤੇਰਾ ਉਹ ਕਲਿਆਣ ਕਰਨਗੇ, ਤੈਨੂੰ ਦੱਸਣਗੇ ਉਹ। ਇੱਥੋਂ ਬਾਬਾ ਸੁਖਰਾਮ ਜੀ ਕੋਲੋਂ ਵਿਦਾਇਗੀ ਲੈ ਕੇ ਬਠਿੰਡੇ ਹਾਜੀ ਰਤਨ ਪੀਰ ਕੋਲੇ ਚਲੇ ਗਏ ਔਰ ਜਾਂਦੇ ਹੋਏ ਇਹ ਬਚਨ ਕਰ ਗਏ ਕਿ ਮੇਰੇ ਆ ਇੱਥੇ ਸੁੱਖਾਂ ਲਹਿਣਗੀਆਂ, ਇੱਥੇ ਜੋ ਵੀ ਇੱਥੇ ਤੁਹਾਡੀ ਸਮਾਧ ਤੇ ਆ ਕੇ ਮੱਥਾ ਟੇਕੇਗਾ ਤਾਂ ਉਸ ਨੂੰ ਮੇਰਾ ਜੋ ਸੱਪ ਨਾਗ ਦਾ ਸਰੂਪ ਹੈਗਾ ਉਹ ਕਦੇ ਵੀ ਦੁੱਖ ਨਹੀਂ ਦੇਵੇਗਾ ਔਰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣਗੀਆਂ, ਮੇਰਾ ਨਾ ਇੱਥੇ ਪੂਜਨ ਹੋਇਆ ਕਰੇਗਾ ਤੁਹਾਡੇ ਨਾਮ ਦੇ ਉੱਤੇ। ਸੋ ਉਸ ਤੋਂ ਬਾਅਦ ਹਾਜੀ ਰਤਨ ਪੀਰ ਕੋਲੇ ਜਾ ਕੇ ਗੁੱਗਾ ਰਤਨ ਜੀ ਨੇ ਸਾਰੀ ਆਪਦੀ ਕਹਾਣੀ ਸੁਣਾਈ ਵੀ ਮਾਤਾ ਜੀ ਨੇ ਮੈਨੂੰ ਸਰਾਪ ਦਿੱਤਾ ਔਰ ਕਿਹਾ ਹੈਗਾ ਵੀ ਤੂੰ ਜਾ ਕੇ ਧਰਤੀ 'ਚ ਜਿਉਂਦਾ ਦਫਨ ਹੋ ਜਾ, ਮੈਂ ਧਰਤੀ 'ਚ ਜਿਉਂਦਾ ਦਫਨ ਹੋਣਾ ਚਾਹੁੰਦਾ। ਮੇਰਾ ਤੁਸੀਂ ਮੈਨੂੰ ਦੱਸੋ ਉਪਾਅ ਵੀ ਧਰਤੀ ਮੈਨੂੰ ਕਿਵੇਂ ਸਥਾਨ ਦਿੰਦੀ ਆ ਆਪਦੀ ਗੋਦ ਦੇ ਵਿੱਚ। ਸੋ ਇਸ ਕਰਕੇ ਹਾਜੀ ਰਤਨ ਪੀਰ ਨੇ ਉਹਨਾਂ ਨੂੰ ਕਲਮਾਂ ਦਿੱਤੀਆਂ ਵੀ ਆਹ ਕਲਮਾਂ ਪੜ੍ਹਦਾ ਜਾ, ਜਿੱਥੇ ਤੈਨੂੰ ਇਹ ਕਲਮਾਂ ਖਤਮ ਹੋਣਗੇ ਧਰਤੀ ਤੈਨੂੰ ਵਿਆੜ ਦੇਵੇਗੀ। ਔਰ ਕਲਮਾਂ ਤੂੰ ਪੜ੍ਹਨੋਂ ਨਾ ਹਟੀਂ, ਪੜ੍ਹਦਾ ਰਹੀਂ ਤੂੰ। ਔਰ ਜਦੋਂ ਅਖੀਰ ਦੇ ਵਿੱਚ ਕਲਮਾ ਪੜ੍ਹਦਾ ਗਿਆ, ਪੜ੍ਹਦਾ ਗਿਆ, ਰਾਜਸਥਾਨ ਦੀ ਧਰਤੀ ਤੇ ਗੁੱਗਾ ਮੈੜੀ ਤੇ ਜਾ ਕੇ ਉਹ ਕਲਮਾ ਦੀ ਜਦੋਂ ਸਮਾਪਤੀ ਹੋਈ ਤਾਂ ਧਰਤੀ ਨੇ ਵਿਆੜ ਦਿੱਤਾ। ਔਰ ਗੁੱਗਾ ਜਾਹਰ ਪੀਰ ਦੀ ਥੋੜ੍ਹੀ ਜਿਹੀ ਕਲਗੀ ਬਾਹਰ ਰਹਿ ਗਈ, ਸਮੇਤ ਘੋੜੇ ਦੀ ਉਹ ਧਰਤੀ ਦੇ ਵਿੱਚ ਉਹ ਦਫਨ ਹੋ ਗਏ ਸੀਗੇ। ਇਸ ਕਰਕੇ ਉੱਥੇ ਵੀ ਗੁੱਗਾ ਨੌਮੀ ਦਾ ਬਹੁਤ ਵੱਡਾ ਇਤਿਹਾਸ ਹੈਗਾ। ਸੋ ਇੱਥੇ ਗੁੱਗਾ ਜਾਹਰ ਪੀਰ ਜੀ ਬਚਨ ਕਰਕੇ ਗਏ ਨੇ ਜਾਂਦੇ ਹੋਏ ਬਾਬਾ ਸੁਖਰਾਮ ਜੀ ਨੂੰ ਪਿੰਡ ਰਾਈਆ ਦੇ ਨਾਲ। ਸੋ ਜਿੰਨੇ ਵੀ ਇੱਥੇ ਸ਼ਰਧਾਲੂ ਆਉਂਦੇ ਨੇ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੱਪ ਦੇ ਨਾਗ ਦੇ ਵਿੱਚ ਕਦੇ ਵੀ ਉਹਨਾਂ ਨੂੰ ਦੁੱਖ ਨਹੀਂ ਦਿੰਦੇ ਆ ਕੇ ਉਹ, ਨਾ ਉਹਨਾਂ ਦੇ ਕੋਈ ਡੰਕ ਮਾਰਨ, ਨਾ ਕਿ ਘਰੇ ਪਰਿਵਾਰ ਨੂੰ ਦੁੱਖ ਦੇਣ। ਸੋ ਇਸ ਕਰਕੇ ਹਰ ਇੱਕ ਵਾਲੇ ਇੱਥੇ ਪੁੱਤਰ ਵਾਲੇ ਨੂੰ ਪੁੱਤਰ, ਦੁੱਧ ਵਾਲੇ ਨੂੰ ਦੁੱਧ, ਸਾਰਿਆਂ ਨੂੰ ਇੱਥੇ ਜ਼ਖਮ ਨੇ ਜਿਹੜੇ ਵਿਗੜੇ ਹੋਏ ਜਾਂ ਕਿਸੇ ਕੀੜੇ ਦੇ ਡੱਸਣ ਨਾਲ ਹੋਏ ਹੋਏ, ਇੱਥੇ ਮੱਥਾ ਟੇਕਣ ਨਾਲ ਉਹ ਵੀ ਠੀਕ ਹੋ ਜਾਂਦੇ ਆ ਔਰ ਇੱਥੇ ਅਸੀਂ ਫਰੀ ਦਵਾਈ ਵੀ ਦਿੰਦੇ ਆ ਉਹਨਾਂ ਦੀ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ ਔਰ ਆਪਦਾ ਤੁਸੀਂ ਵੀ ਜਿਹੜਾ ਮਨੋਕਾਮਨਾ ਪੂਰੀਆਂ ਕਰੋ, ਆਪਦੀ ਜ਼ਿੰਦਗੀ ਨੂੰ ਸਫਲ ਕਰੋ। ਨਮੋ ਨਾਰਾਇਣ, ਨਮੋ ਨਾਰਾਇਣ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਵੀ ਇਹ ਬਹੁਤ ਪੁਰਾਣਾ ਮੇਲਾ, ਇਹਨੂੰ ਕਿੰਨੇ ਕੁ ਸਾਲ, ਕਿੰਨਾ ਕੁ ਚਿਰ ਹੋ ਗਿਆ, ਕਿੰਨਾ ਕੁ ਪੁਰਾਤਨ?
1222 ਬਿਕਰਮੀ ਦੇ ਵਿੱਚ ਇੱਥੇ ਬਾਬਾ ਜੀ ਨੇ ਆ ਕੇ ਮੋਹਰੀ ਗੱਡੀ ਸੀ। ਉਸ ਤੋਂ ਬਾਅਦ ਜਿਹੜਾ ਜਿਸ ਟਾਈਮ ਦੇ ਵਿੱਚ ਫਿਰ ਗੁੱਗਾ ਜੀ ਦਾ ਜਨਮ ਹੋਇਆਗਾ, ਵੀ ਉਹ ਸਾਨੂੰ ਪੱਕੀ ਤਰੀਕ ਦਾ ਤਾਂ ਨਹੀਂ ਪਤਾ ਵੀ ਗੁੱਗਾ ਕਿਹੜੀ ਈਸਵੀ ਦੇ ਵਿੱਚ ਹੋਇਆ। ਬਸ ਉਸ ਤੋਂ ਬਾਅਦ ਮਤਲਬ ਕਿ ਉੱਥੇ ਨੇੜੇ ਤੇੜੇ ਹੋਇਆ ਉਹ ਕਿਤੇ, ਬਸ ਉਹਨਾਂ ਬਾਅਦ।
ਜਿਵੇਂ ਅਸੀਂ ਦੇਖਿਆ ਜੀ, ਇੱਥੇ ਪ੍ਰਸ਼ਾਦ ਮਿਲ ਰਿਹਾ ਪੂੜਿਆਂ ਦਾ।
ਹਾਂ।
ਉਹਦਾ ਕੀ ਮਤਲਬ ਕਿ ਰਾਜ ਆ ਜਾਂ
ਪੂੜਿਆਂ ਦਾ ਤਾਂ ਇੱਥੋਂ ਪਹਿਲੇ ਦਿਨੋਂ ਇੱਕ ਪਰੰਪਰਾ ਬਾਬਿਆਂ ਦੀ ਚੱਲੀ ਹੋਈ ਸੀਗੀ, ਭੰਡਾਰਾ ਹੁੰਦਾ ਸੀ ਪੂੜਿਆਂ ਦਾ, ਔਰ ਉਵੇਂ ਜਿੱਥੋਂ ਹੁਣ ਚੱਲਦਾ ਤੁਰਿਆ ਹੁੰਦਾ। ਪਹਿਲਾਂ ਆਪਣੇ ਡੇਰੇ ਦੇ ਵਿੱਚ ਸੀਗਾ ਭੰਡਾਰਾ ਹੁੰਦਾ, ਡੇਰੇ ਦੇ ਵਿੱਚ ਉਹਨਾਂ ਮੱਥਾ ਟੇਕਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਵੱਧ ਗਈ ਤੇ ਇੱਥੇ ਯਾਨੀ ਕਿ ਉਹ ਆਪਾਂ ਭੰਡਾਰਾ ਨਹੀਂ ਕਰਦੇ ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਜਗ੍ਹਾ ਦੀ ਪ੍ਰੋਬਲਮ ਹੈ। ਇਸ ਕਰਕੇ ਉਹ ਆਪਣੇ ਵੱਡੇ ਖੁੱਡਾਂ ਦੇ ਉੱਤੇ ਨਗਰ ਦੇ ਵਿਚਾਲੇ ਉੱਥੇ ਕਮੇਟੀ ਦੇ ਵੱਲੋਂ, ਨਗਰ ਵੱਲੋਂ ਪੂੜਿਆਂ ਦਾ ਭੰਡਾਰਾ ਕੀਤਾ ਜਾਂਦਾ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਜੀ।
ਸ਼ੁਕਰੀਆ।